ਅੱਜ ਦੀ ਵੀਡੀਓ ਜੇਕਰ ਸ਼ੇਅਰ ਨਾ ਕੀਤੀ ਤਾਂ ਤੁਹਾਡਾ ਜਿਹੜਾ ਹੈ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਸੀਂ ਜਿਹੜਾ ਹੈ ਪਿੰਡ ਦੀ ਪੰਚਾਇਤ ਦੇ ਸੱਦੇ ਤੇ ਇੱਥੇ ਪਹੁੰਚੇ ਹਾਂ ਤੇ ਹਾਲਾਤ ਵੇਖੇ ਤੇ ਵਾਕਈ ਮਨ ਨੂੰ ਦੁੱਖ ਹੋਇਆ ਕਿ ਇਹਨਾਂ ਦੀ ਜਿਹੜੀ ਹੈ ਮਦਦ ਹੋਣੀ ਚਾਹੀਦੀ ਹੈ, ਕਿਉਂਕਿ ਘਰ ਦੇ ਹਾਲਾਤ ਵੀ ਤੁਹਾਨੂੰ ਨਾਲੋਂ ਨਾਲ ਦਿਖਾ ਰਹੇ ਹਾਂ। ਇੱਕ ਗਰੀਬੀ ਤੇ ਇੱਕ ਬਿਮਾਰੀ ਜਿਹੜੀ ਹੈ ਇਹਨਾਂ ਦੇ ਘਰ ਪੈਰ ਪਸਾਰ ਚੁੱਕੀ ਹੈ। ਘਰ ਦੇ ਵਿੱਚ ਕਮਾਉਣ ਵਾਲਾ ਜਿਹੜਾ ਇਹ ਵਿਅਕਤੀ ਖੁਦ ਆਪ ਜਿਹੜਾ ਹੈ ਬਿਮਾਰ ਹੋ ਚੁੱਕਿਆ ਹੈ। ਬਿਮਾਰੀ ਕਾਰਨ ਆਪਣਾ ਘਰ ਦਾ ਪਾਲਣ ਪੋਸ਼ਣ ਕਰਨ ਵਿੱਚ ਅਸਮਰਥ ਹੈ, ਆਪਣਾ ਇਲਾਜ ਕਰਵਾ ਨਹੀਂ ਸਕਦਾ। ਤੇ ਪਿੰਡ ਵਾਲਿਆਂ ਕੋਲ ਜਿੰਨੀ ਕੁ ਮਦਦ ਹੁੰਦੀ ਸੀ, ਤਿਲ ਫੁੱਲ ਕਹਿ ਰਹੇ ਨੇ, ਅਸੀਂ ਓਨੀ ਕੁ ਮਦਦ ਕੀਤੀ ਹੈ। ਤੇ ਹੁਣ ਪਿੰਡ ਵਾਲੇ ਗੁਜ਼ਾਰਿਸ਼ ਕਰ ਰਹੇ ਨੇ, ਜੇਕਰ ਕੋਈ ਦਾਨੀ ਸੱਜਣ ਇਹ ਵੀਡੀਓ ਦੇਖ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਕੋਈ ਦਾਨੀ ਸੱਜਣ ਇੱਥੇ ਇਹਨਾਂ ਦੇ ਘਰ ਪਹੁੰਚ ਕੇ ਇਹਨਾਂ ਦੇ ਇਸ ਪਰਿਵਾਰ ਦੀ ਜਿਹੜੀ ਹੈ ਬਾਂਹ ਫੜ ਸਕੇ, ਇਹਨਾਂ ਦਾ ਇਲਾਜ ਕਰਵਾ ਸਕੇ। ਛੋਟੇ ਛੋਟੇ ਬੱਚੇ ਵੀ ਨਾਲ ਤੁਸੀਂ ਵੇਖ ਸਕਦੇ ਹੋ, ਉਹ ਵੀ ਜਿਹੜਾ ਹੈ ਕਮਾ ਨਹੀਂ ਸਕਦੇ। ਜਿਹੜੀ ਪਤਨੀ ਹੈ ਉਹ ਆਪਣੇ ਜਿਹੜੇ ਹੈ ਘਰ ਵਾਲੇ ਦਾ ਇਲਾਜ ਜਿਹੜਾ ਹੈ ਕਰਵਾਉਣ ਦੇ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਕਮਾਉਣ ਵਾਲਾ ਵਿਅਕਤੀ ਜਿਹੜਾ ਹੈ ਮੰਜੇ ਦੇ ਉੱਪਰ ਪੈ ਗਿਆ ਹੋਇਆ ਹੈ। ਗਰੀਬੀ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਇਹਨਾਂ ਦੇ ਘਰ ਦੇ ਵਿੱਚ ਹੈ। ਪੂਰੇ ਪਿੰਡ ਵਾਲੇ ਜਿਹੜੇ ਨੇ ਖੜੇ ਹੋਏ ਨੇ। ਪਿੰਡ ਵਾਲੇ ਨਾਲ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ ਵੀ ਕੀ ਕੀ ਹਾਲਾਤ ਜਿਹੜੇ ਨੇ ਇਹਨਾਂ ਦੇ ਘਰ ਦੇ ਨੇ। ਆਪਣੇ ਮੂੰਹੋਂ ਜਿਹੜੀ ਹੈ ਖੁਦ ਗੱਲਬਾਤ ਦੱਸਣਗੇ, ਘਰਦਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਕੱਚਾ ਕੋਠਾ ਤੁਹਾਨੂੰ ਦਿਖਾ ਦਿੰਦੇ ਆ, ਕਦੀ ਵੀ ਕਿਸੇ ਟਾਈਮ ਵੀ ਜਿਹੜਾ ਇਹ ਡਿੱਗ ਸਕਦਾ ਹੈ। ਕਹਿ ਰਹੇ ਨੇ ਕੋਨੇ ਤੋਂ ਦੋ ਤਿੰਨ ਬਾਲੇ ਟੁੱਟ ਵੀ ਚੁੱਕੇ ਨੇ। ਇੰਨੇ ਜ਼ਿਆਦਾ ਮਾੜੇ ਹਾਲਾਤ ਜਿਹੜੇ ਨੇ ਘਰ ਦੇ ਬਣੇ ਹੋਏ ਨੇ। ਉਹ ਛੋਟਾ ਜਿਹਾ ਕੋਠਾ ਬਣਿਆ ਹੋਇਆ ਏ, ਉਹ ਕੋਠਾ ਵੀ ਕਹਿ ਰਹੇ ਨੇ ਟੁੱਟਣ ਦੀ ਕਗਾਰ ਤੇ ਹੈਗਾ ਏ, ਕਦੇ ਵੀ ਜਿਹੜਾ ਇਹ ਟੁੱਟ ਸਕਦਾ ਏ। ਸਾਈਡ ਤੋਂ ਕਹਿ ਰਹੇ ਨੇ ਇੱਕ ਦੋ ਬਾਲੇ ਨਿਕਲ ਵੀ ਚੁੱਕੇ ਨੇ। ਇੰਨੇ ਜਿਹੜੇ ਹੈ ਗਰੀਬੀ ਦੇ ਹਾਲਾਤ ਬਣੇ ਹੋਏ ਨੇ, ਛੋਟਾ ਜਿਹਾ ਕੋਠੇ ਦੇ ਵਿੱਚ ਰਹਿ ਕੇ ਗੁਜ਼ਾਰਾ ਜਿਹੜੇ ਹੈ ਕਰ ਰਹੇ ਨੇ। ਕਹਿ ਰਹੇ ਸੀ ਜਿਹੜਾ ਖੁਦ ਜਦੋਂ ਇਹ ਬਿਮਾਰ ਨਹੀਂ ਸੀ, ਥੋੜਾ ਜਿਹਾ ਦਿਹਾੜੀ ਟੱਪਾ ਕਰਕੇ ਘਰ ਦਾ ਪਾਲਣ ਪੋਸ਼ਣ ਆਪਣੇ ਬੱਚਿਆਂ ਨੂੰ ਪਾਲ ਰਹੇ ਸੀ, ਪਰ ਬਿਮਾਰ ਜਿਹੜਾ ਹੈ ਖੁਦ ਹੋ ਚੁੱਕੇ ਨੇ, ਮੰਜੇ ਦੇ ਉੱਪਰ ਪੈ ਗਏ ਨੇ। ਗੱਲਬਾਤ ਜਿਹੜੀ ਆ ਉਹਨਾਂ ਨਾਲ ਕਰਦੇ ਆ। ਕਿੰਨੀ ਦੇਰ ਤੋਂ ਜਿਹੜੀ ਹੈ ਤੁਹਾਨੂੰ ਇਹ ਬਿਮਾਰੀ ਲੱਗੀ ਹੈ?
ਹੋ ਗਏ 7-8 ਮਹੀਨੇ ਹੋ ਗਏ।
ਤੇ ਮੰਜੇ ਦੇ ਉੱਪਰ ਹੀ ਬੈਠੇ ਹੋ 7-8 ਮਹੀਨਿਆਂ ਦੇ?
ਮੰਜੇ ਤੇ ਇੱਥੇ ਹੀ ਹਾਂ।
ਤੇ ਘਰ ਪਰਿਵਾਰ ਕਿਵੇਂ ਚੱਲ ਰਿਹਾ ਹੈ?
ਬਸ ਮੰਗ ਤੰਗ ਦੇ ਟਾਈਮ ਸਾਰੀ ਜਾਂਦੇ ਆ।
ਕੀ ਕਹਿਣਾ ਚਾਹੋਗੇ ਜੋ ਵੀ ਤੁਹਾਡੀ ਵੀਡੀਓ ਦੇਖ ਰਿਹਾ?
ਸਾਡੀ ਮਦਦ ਕੀਤੀ ਜਾਵੇ, ਗਰੀਬ ਬੰਦੇ ਆ, ਵੱਧ ਤੋਂ ਵੱਧ ਕੀਤੀ ਜਾਵੇ।
ਕੀ ਡਾਕਟਰ ਨੇ ਕਿਹੜੀ ਬਿਮਾਰੀ ਤੁਹਾਨੂੰ ਕਿਹਾ ਲੱਗੀ ਹੈ?
ਟੀਬੀ ਲੱਗੀ ਹੈ।
ਟੀਬੀ ਦੀ ਬਿਮਾਰੀ ਕਹਿ ਰਹੇ ਨੇ ਲੱਗੀ ਹੈ। ਪਤਨੀ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਆਪਣੇ ਬੱਚਿਆਂ ਨੂੰ ਤੁਸੀਂ ਜਿਹੜਾ ਇਹ ਦੋ ਟਾਈਮ ਦੀ ਰੋਟੀ ਖਵਾ ਰਹੇ ਹੋ?
ਕਿਤੇ ਵੀ ਟਾਈਮ ਸਾਰ।
ਮੰਗ ਤੰਗ ਖਾਵੀਦਾ ਸੀ।
ਛੋਟੇ ਛੋਟੇ ਬੱਚੇ ਤੁਸੀਂ ਵੇਖ ਸਕਦੇ ਹੋ ਆਪਣੇ ਪਿਤਾ ਜੀ ਨੂੰ ਘੁੱਟ ਰਹੇ ਨੇ। ਉਹਨਾਂ ਨੂੰ ਜਿਹੜਾ ਹੈ ਜਿੰਨੀ ਕੁ ਉਹਨਾਂ ਕੋਲ ਮਦਦ ਹੋ ਸਕਦੀ ਹੈ ਆਪਣੇ ਪਿਤਾ ਦੀ ਕਰ ਰਹੇ ਨੇ, ਪਰ ਕਮਾਉਣ ਦੇ ਹਾਲਾਤ ਦੇ ਵਿੱਚ ਨਹੀਂ ਹੈਗੇ ਕਿਉਂਕਿ ਛੋਟੇ ਬੱਚੇ ਨੇ। ਪੜ੍ਹਦੇ ਵੀ ਹੋ ਤੁਸੀਂ ਬੇਟਾ?
ਜੀ, ਮੈਂ ਤਾਂ ਨਹੀਂ ਜਾਂਦੀ ਸਕੂਲ।
ਸਕੂਲ ਨਹੀਂ ਜਾਂਦੇ?
ਗਰੀਬੀ ਨਾਲ ਪੜ੍ਹਾ ਨਹੀਂ ਸਕੇ ਵਿਚਾਰੇ ਨੇ।
ਹਾਂਜੀ।
ਗਰੀਬੀ ਕਾਰਨ। ਸੁਪਨਾ ਹੈਗਾ ਤੁਹਾਡਾ ਪੜਨ ਦਾ ਵੀ, ਮਨ ਕਰਦਾ ਹੈ ਪੜਨ ਦੇ ਲਈ?
ਹਾਂਜੀ।
ਬੜਾ ਮਨ ਨੂੰ ਦੁੱਖ ਜਿਹੜਾ ਇਹ ਲੱਗਿਆ ਹੈ, ਕਹਿ ਰਹੇ ਨੇ ਮਨ ਕਰਦਾ ਹੈ ਪੜਨ ਦਾ ਪਰ ਮੇਰੇ ਮਾਪਿਓ ਪੜ੍ਹਾ ਨਹੀਂ ਸਕਦੇ। ਪੂਰੇ ਪਿੰਡ ਵਾਲੇ ਵੀ ਖੜੇ ਹੋਏ ਨੇ। ਕੀ ਕਹਿਣਾ ਚਾਹੋਗੇ, ਕੀ ਹਾਲਾਤ ਨੇ? ਕਿਉਂਕਿ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਹੈ।
ਇਹਨਾਂ ਦੇ ਘਰ ਦੇ ਜੀ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਵੀ ਵਿਚਾਰੀ ਨੇ, ਇਸ ਦੀ ਪਤਨੀ ਨੇ ਜੀ ਬਹੁਤ ਬੜਿਆਂ ਅੱਗੇ ਮੰਨ ਲਓ ਮੰਗ ਤੱਕ ਕੇ ਮਿੰਨਤ ਤਰਲਾ ਕਰ ਲਈ, ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ ਜੀ। ਵੱਧ ਤੋਂ ਵੱਧ ਹੋ ਸਕਦਾ ਜਿੰਨਾ ਵੀ ਇਹਨਾਂ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲੋਕਾਂ ਤੱਕ ਪਹੁੰਚਾਓ ਵੀ ਜੋ ਵੀ ਦਾਨੀ ਪੁੰਨ ਕਰ ਸਕਦਾ ਇਹਨਾਂ ਦਾ ਦਾਨ ਪੁੰਨ ਕਰੋ, ਜਿੰਨਾ ਵੀ ਹੋ ਸਕਦਾ ਇਹਨਾਂ ਦੀ ਮਦਦ ਕਰੋ ਜੀ। ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ, ਬਾਕੀ ਜਿੰਨੀ ਹੋ ਸਕੀ ਹੈ ਜੀ। ਬਾਕੀ ਫਿਰ ਵੀ ਜੀ ਦੇਖੋ ਜੀ, ਹਲੇ ਮੰਨ ਲਓ ਵੀ ਹਰੇਕ ਕੋਲ ਪੈਲੀ ਤੱਫਾ ਨਹੀਂ ਹੈਗਾ ਜੀ। ਮੰਨ ਲਓ ਜਿੰਨੇ ਵੀ ਸਭ ਦਿਹਾੜੀ ਵਾਲੇ ਮਜ਼ਦੂਰ ਨੇ, ਜਿੰਨੇ ਵੀ ਨੇ, ਵੀ ਮੰਨ ਲਓ ਵੀ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ ਵੀ ਛੋਟੀ ਬੱਚੀ ਹੈ, ਬੱਚਾ ਹੈ, ਵੀ ਰੋਟੀ ਦਾ ਵੀ ਬਹੁਤ ਔਖਾ ਹੈ, ਵੀ ਕਦੀ ਬਣਦੀ ਹੈ ਜੀ, ਕਦੇ ਨਹੀਂ ਬਣਦੀ। ਇਸ ਕਰਕੇ ਹਾਂਜੀ।
ਕਿਉਂਕਿ ਤੁਸੀਂ ਪਿੰਡ ਦੇ ਵਿੱਚ ਵੀ ਕਹਿ ਰਹੇ ਹੋ ਵੀ ਸਾਰੇ ਕਮਾ ਕੇ ਹੀ ਖਾਂਦੇ ਨੇ, ਜਿੰਨੀ ਵੀ ਮਦਦ ਹੋਈ ਪਰਿਵਾਰ ਪਿੰਡ ਦੇ ਕੋਲੋਂ ਥੋੜੀ ਬਹੁਤ ਹੋਈ ਹੋਈ, ਥੋੜੀ ਬਹੁਤੀ ਮਦਦ ਕੀਤੀ ਹੈ।
ਹਾਂਜੀ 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 ਹਾਂਜੀ, ਉਹਨੇ ਕੀਤੀ ਜੀ। ਹਾਂਜੀ ਹਾਂਜੀ, ਕੀਤੀ ਹੈ ਜੀ।
ਦਾਨੀ ਸੱਜਣਾ ਅੱਗੇ ਫੇਰ ਅਪੀਲ ਹੈ, ਜੇਕਰ ਤੁਸੀਂ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ, ਜਲਾਲਾਬਾਦ ਦੇ ਕੋਲ ਰੋਮਾਲਾ ਪਿੰਡ ਹੈਗਾ ਹੈ, ਤੇ ਨਾਲ ਦੀ ਨਾਲ ਤੁਹਾਨੂੰ ਨੰਬਰ ਵੀ ਜ਼ਰੂਰ ਉੱਪਰ ਦੇ ਦਾਂਗੇ। ਇਸ ਨੰਬਰ ਤੇ ਜਿਹੜਾ ਹੈ ਬੇਟਾ ਤੁਹਾਨੂੰ ਨੰਬਰ ਯਾਦ ਹੈਗਾ ਹੈ ਘਰ ਦਾ? ਜ਼ਰੂਰ ਦੱਸੋ।
8360725638।
ਦੁਬਾਰਾ ਬੋਲ ਦਿਓ ਬੇਟਾ।
8360725638।
ਇਹ ਤੁਹਾਡਾ ਆਪਣਾ ਖੁਦ ਦਾ ਨੰਬਰ ਹੈ?
ਹਾਂਜੀ।
ਬੇਟੀ ਨੇ ਨੰਬਰ ਦੱਸਤਾ ਹੋਇਆ ਏ। ਇਸ ਨੰਬਰ ਤੇ ਅਸੀਂ ਉੱਪਰ ਟਾਈਟਲ ਦੇ ਉੱਪਰ ਨੰਬਰ ਵੀ ਦੇ ਦਾਂਗੇ। ਵੱਧ ਤੋਂ ਵੱਧ ਮਦਦ ਜਿਹੜੀ ਹੈ ਜ਼ਰੂਰ ਕੀਤੀ ਜਾਏ। ਕੀ ਕਹਿਣਾ ਚਾਹੋਗੇ, ਇਹਨਾਂ ਦੀ ਮਦਦ ਜਿਹੜੀ ਹੈ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ ਜੀ, ਗਰੀਬ ਘਰ ਹੈ ਜੀ, ਮਦਦ ਹੋ ਜਾਵੇ ਤਾਂ ਬਹੁਤ ਵਧੀਆ। ਉਹਦੀ ਘਰ ਵਾਲੀ ਵੀ ਬਿਮਾਰ ਹੈ, ਇਹ ਆਪ ਵੀ ਬਿਮਾਰ ਹੈ, ਬੱਚੇ ਛੋਟੇ ਨੇ ਤੇ ਕਮਾਉਣ ਵਾਲਾ ਕੋਈ ਹੈ ਨਹੀਂ ਜੀ। ਪਿੰਡ ਵਾਲੇ ਤੋਂ ਜਿੰਨੀ ਮਦਦ ਹੋਈ ਹੈ ਕੀਤੀ ਹੈ, ਤੇ ਕੋਈ ਹੋਵੇ ਸੇਵਾ ਕਰਨ ਵਾਲਾ ਤਾਂ ਕਰ ਸਕਦਾ ਹੈ।
ਬੜਾ ਮਨ ਨੂੰ ਜਦੋਂ ਅਸੀਂ ਇਹੋ ਜਿਹੀਆਂ ਵੀਡੀਓ ਬਣਾਉਂਦੇ ਆ ਤਾਂ ਬੜਾ ਦੁੱਖ ਹੁੰਦਾ ਹੈ। ਕੀ ਕਹਿਣਾ ਚਾਹੋਗੇ ਜਿਹੜੇ ਵੀ ਦਾਨੀ ਸੱਜਣ ਵੀਡੀਓ ਵੇਖ ਰਹੇ ਨੇ, ਇਸ ਪਰਿਵਾਰ ਦੀ ਜਿਹੜੀ ਹੈ ਮਦਦ ਹੋ ਸਕੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ, ਅਸੀਂ ਪਰਸੋਂ ਇਹਨੂੰ ਡੀਪੂ ਵਾਲੇ ਨੂੰ ਫੋਨ ਕੀਤਾ ਸੀ, ਉਹਨੇ 15-20 ਕਿਲੋ ਕਣਕ ਦਿੱਤੀ ਏ। ਉਹ ਵਿਚਾਰੇ ਅੱਜ ਪਿਹਾ ਕੇ ਤੇ ਹੁਣ ਆਟਾ ਲਿਆਂਦਾ ਨੇ ਤੇ ਅਸੀਂ 3-4 ਦਿਨ ਹੋ ਗਏ ਪਿੰਡ ਵਿੱਚੋਂ ਉਗਰਾਹੀ ਕਰਕੇ ਤੇ ਇਹਦਾ ਇਲਾਜ ਕਰਵਾਇਆ ਹੈ, ਪਰ ਇਲਾਜ ਹੁਣ ਵੀ ਇਹਦਾ ਬਹੁਤ ਇਹਦਾ ਮਾੜੇ ਹਾਲਾਤ ਨੇ ਤੇ ਕਿਹੜੇ ਵੀ ਦਾਨੀ ਸੱਜਣ ਨੇ ਉਹ ਇਹਦੀ ਮਦਦ ਕਰਨ। ਇਹਦੇ ਘਰ ਵਾਲੀ ਵੀ ਕਿਹੜੀ ਏ, ਉਹ ਵੀ ਵਿਚਾਰੀ ਸਿਹਤ ਵੱਲੋਂ ਮਰਜ਼ੀ ਬੜੀ ਹੈਗੀ, ਉਹਦੇ ਕੋਲ ਵੀ ਨਹੀਂ ਕੰਮਕਾਰ ਹੁੰਦਾ ਜੀ ਤੇ ਬੱਚੇ ਸਕੂਲ ਤੋਂ ਬਗੈਰ ਨੇ ਤੇ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ।
ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਇਹੋ ਜਿਹੀਆਂ ਵੀਡੀਓ ਬਣਾਉਂਦੇ ਆ, ਆਪਣੇ ਆਪ ਨੂੰ ਵੀ ਬੜਾ ਦੁੱਖ ਹੁੰਦਾ ਹੈ। ਇਹੋ ਜਿਹੇ ਹਾਲਾਤ ਜਿਹੜੇ ਨੇ ਆਪਣੇ ਸਮਾਜ ਦੇ ਵਿੱਚ ਬਣੇ ਹੋਏ ਨੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੱਥ ਜੋੜ ਕੇ ਜਿਹੜੀ ਹੈ ਬੇਨਤੀ ਮੇਰੇ ਵੱਲੋਂ ਵੀ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਘਰ ਦੇ ਵਿੱਚ ਆਏ ਦੇਖ ਕੇ ਬੜਾ ਮਨ ਦੁਖੀ ਹੋਇਆ। ਇੰਨੇ ਮਾੜੇ ਹਾਲਾਤ, ਬੱਚੇ ਵੀ ਛੋਟੇ ਨੇ, ਕੁਝ ਕਮਾ ਨਹੀਂ ਸਕਦੇ ਕਹਿ ਰਹੇ ਨੇ। ਇਹਨਾਂ ਦੀ ਘਰਵਾਲੀ ਵੀ ਜਿਹੜੀ ਹੈ ਥੋੜਾ ਬਹੁਤ ਬਿਮਾਰ ਰਹਿੰਦੀ ਹੈ, ਕੰਮਕਾਰ ਜਿਹੜਾ ਹੈ ਆਪਣੇ ਪਤੀ ਦੀ ਸੇਵਾ ਹੀ ਕਰ ਲਵੇ, ਇੰਨਾ ਹੀ ਬਹੁਤ ਹੁੰਦਾ ਹੈ। ਇਸ ਦੇ ਲਈ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਦਾਨੀ ਸੱਜਣ ਤੱਕ ਜ਼ਰੂਰ ਪਹੁੰਚਾਇਓ, ਇਸ ਪਰਿਵਾਰ ਦੀ ਮਦਦ ਜ਼ਰੂਰ ਹੋ ਸਕੇ। ਛੋਟੇ ਬੱਚੇ ਕਹਿ ਰਹੇ ਸੀ ਪੜ੍ਹਨਾ ਚਾਹੁੰਦੇ ਆ, ਪਰ ਅਸੀਂ ਆਪਣੇ ਪੈਸਿਆਂ ਕਰਕੇ ਜਿਹੜਾ ਹੈ ਨਹੀਂ ਪੜ੍ਹ ਸਕਦੇ। ਕਿਸੇ ਦਾਨੀ ਸੱਜਣ ਤੱਕ।
ਹਾਂਜੀ।
ਮੈਂ ਸਰਪੰਚ ਗ੍ਰਾਮ ਪੰਚਾਇਤ ਚੱਕ ਰੋਮੋਵਾਲਾ। ਇਹ ਚੰਨਾ ਸਿੰਘ ਹੈ ਜਿਹੜਾ ਜੀ, ਬਿਲਕੁਲ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਜੀ, ਬਿਲਕੁਲ ਗਰੀਬ ਹੈ ਜੀ। ਇਹਨੂੰ ਕੁਝ ਬਿਮਾਰੀਆਂ ਨੇ ਘੇਰਿਆ ਹੈ ਜੀ ਤੇ ਪਲੀਜ਼ ਜੋ ਵੀ ਦਾਨੀ ਸੱਜਣ ਜੋ ਵੀ ਹੈ ਇਹਦੀ ਮਦਦ ਕਰਨਾ ਚਾਹਵੇ ਤਾਂ ਇਹਦੀ ਮਦਦ ਜ਼ਰੂਰ ਕਰੋ।